Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਜੇਕਰ ਤੁਹਾਡੇ ਫੇਫੜਿਆਂ ਵਿੱਚ ਬਲਗਮ ਜੰਮ ਗਈ ਹੋਵੇ, ਤੁਹਾਨੂੰ ਸਾਹ ਸਹੀ ਤਰੀਕੇ ਨਾਲ ਨਾ ਆਉਂਦਾ ਹੋਵੇ, ਤੁਹਾਨੂੰ ਆਕਸੀਜਨ ਦੀ ਕਮੀ ਹੋਵੇ, ਜ਼ੁਕਾਮ ਹੋਵੇ, ਖੰਘ ਹੋਵੇ ਜਾਂ ਫਿਰ ਗਲੇ ਵਿੱਚ ਕਿਸੇ ਵੀ ਪ੍ਰਕਾਰ ਦੀ ਇਨਫੈਕਸ਼ਨ ਹੋਵੇ, ਤੁਹਾਡੇ ਗਲੇ ਵਿੱਚੋਂ ਗੜਗੜੇ ਦੀ ਆਵਾਜ਼ ਆਉਂਦੀ ਹੋਵੇ, ਭਾਵ ਕਿ ਜਦੋਂ ਤੁਸੀਂ ਸਾਹ ਲੈਂਦੇ ਹੋ ਤਾਂ ਤੁਹਾਨੂੰ ਸਾਹ ਦੇ ਨਾਲ ਸੀਟੀਆਂ ਵੱਜਦੀਆਂ ਹੋਣ, ਤਾਂ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਜਿਸ ਨੁਸਖੇ ਦਾ ਪ੍ਰਯੋਗ ਦੱਸਾਂਗੇ, ਤੁਸੀਂ ਜ਼ਰੂਰ ਕਿ ਇੱਕ ਗਿਲਾਸ ਗਰਮ ਪਾਣੀ ਵਿੱਚ ਤੁਸੀਂ 6-7 ਤੁਸੀਂ ਇਹਨਾਂ ਪੱਤਿਆਂ ਨੂੰ ਇੱਕ ਗਿਲਾਸ ਪਾਣੀ ਵਿੱਚ 10 ਮਿੰਟ ਲਈ ਪਾ ਕੇ ਰੱਖਣਾ ਹੈ ਅਤੇ ਉਹਨਾਂ ਪੱਤਿਆਂ ਨੂੰ ਸਾਈਡ ਤੇ ਕਰਕੇ ਤੁਸੀਂ ਉਹ ਪਾਣੀ ਪੀਣਾ ਹੈ। ਅਜਿਹਾ ਤੁਸੀਂ ਦਿਨ ਵਿੱਚ ਕਿਸੇ ਵੀ ਸਮੇਂ ਕਰਨਾ ਹੈ। ਨੰਬਰ 2 ਤੇ ਹੈ ਕਿ ਤੁਸੀਂ ਇੱਕ ਤੁਲਸੀ ਦਾ ਪੱਤਾ ਲੈ ਕੇ ਉਸ ਨੂੰ ਆਪਣੇ ਹੱਥ ਉੱਪਰ ਰਗੜਨਾ ਹੈ ਅਤੇ ਹੱਥ ਉੱਪਰ ਰਗੜ ਕੇ ਤੁਸੀਂ ਉਸ ਨੂੰ ਸੁੰਘਣਾ ਹੈ। ਤਾਂ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਤੁਹਾਨੂੰ ਇੱਕ ਤਾਂ ਦੋਸਤੋ ਸਾਹ ਲੈਣ ਵਿੱਚ ਦਿੱਕਤ ਨਹੀਂ ਹੋਵੇਗੀ ਅਤੇ ਤੁਹਾਡੇ ਫੇਫੜੇ ਵੀ ਬਿਲਕੁਲ ਖੁੱਲ੍ਹ ਜਾਣਗੇ, ਭਾਵ ਕਿ ਫੇਫੜੇ ਸਾਫ਼ ਹੋ ਜਾਣਗੇ, ਫੇਫੜਿਆਂ ਵਿੱਚੋਂ ਬਲਗਮ ਖਤਮ ਹੋ ਜਾਵੇਗੀ ਅਤੇ ਤੁਹਾਨੂੰ ਆਕਸੀਜਨ ਦੀ ਕਮੀ ਕਦੇ ਨਹੀਂ ਹੋਵੇਗੀ। ਤਾਂ ਅਜਿਹਾ ਤੁਸੀਂ ਦਿਨ ਵਿੱਚ ਕਿਸੇ ਵੀ ਸਮੇਂ ਕਰਨਾ ਹੈ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ, ਧੰਨਵਾਦ।